ਸੋ ਗੁਰਦਾਸਪੁਰ ਦੇ ਵਿੱਚ ਚੋਰੀਆਂ ਦਾ ਸਿਲਸਿਲਾ ਥੰਮ ਨਹੀਂ ਰਿਹਾ ਹੈ। ਤਾਂ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਨੇ ਕਿ ਕੁਝ ਦਿਨ ਪਹਿਲਾਂ ਹੀ ਮਗਰ ਮੁੱਦਿਆਂ ਦੇ ਰਹਿਣ ਵਾਲੇ ਰੇਤ ਮਿੱਟੀ ਦਾ ਕੰਮ ਕਰਨ ਵਾਲੇ ਪ੍ਰੀਤ ਜੇਸੀਬੀ ਵਾਲੇ ਦੀ ਦੀਵਾਰ ਟੱਪ ਕੇ ਸ਼ਰੇਆਮ ਘਰ ਦੇ ਵਿੱਚ ਵੜ ਕੇ ਚੋਰਾਂ ਦੇ ਵੱਲੋਂ 6 ਬੈਟਰੀਆਂ ਟਿੱਪਰਾਂ ਦੀਆਂ ਚੋਰੀ ਕਰ ਲਈਆਂ ਸਨ। ਤੇ ਹੁਣ ਬੀਤੀ ਰਾਤ ਮਾਨ ਟਰੇਡਰਸ ਦੇ ਘਰ ਦੇ ਬਾਹਰ ਖੜੇ ਚਾਰ ਟਿੱਪਰਾਂ ਵਿੱਚੋਂ ਅੱਠ ਬੈਟਰੀਆਂ ਚੋਰ ਚੋਰੀ ਕਰਕੇ ਫਰਾਰ ਹੋ ਗਏ ਨੇ। ਹੈਰਾਨੀ ਦੀ ਗੱਲ ਇਹ ਹੈ ਕਿ ਚੋਰਾਂ ਨੇ ਪੂਰਾ 1 ਘੰਟਾ ਲਗਾ ਕੇ ਚੋਰੀ ਕੀਤੀ ਹੈ। ਹਾਲਾਂਕਿ ਸਿਰ ਤੇ ਪਰਨਾ ਤੇ ਮੂੰਹ ਤੇ ਕੱਪੜਾ ਲਪੇਟਿਆ ਹੋਇਆ ਸੀ, ਤਾਂ ਵੀ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਿਆ। ਸੋ ਟਿੱਪਰ ਦੇ ਮਾਲਕ ਹਰਪਿੰਦਰ ਸਿੰਘ ਮਾਨ ਦੇ ਦੋਸਤ ਗੋਲਡੀ ਨੇ ਦੱਸਿਆ ਕਿ ਚੋਰ ਤਕਰੀਬਨ 11 ਵਜੇ ਮਾਨ ਦੇ ਘਰ ਦੇ ਬਾਹਰ ਖੜੇ ਟਿੱਪਰ ਦੀਆਂ ਬੈਟਰੀਆਂ ਚੋਰੀ ਕਰਨ ਲੱਗੇ ਤੇ 12 ਵਜੇ ਦੇ ਕਰੀਬ ਉਹ ਅੱਠ ਬੈਟਰੀਆਂ ਖੋਲ੍ਹਣ ਦੇ ਵਿੱਚ ਕਾਮਯਾਬ ਹੋ ਗਏ ਨੇ, ਜਦੋਂ ਕਿ ਇੱਕ ਟਰੈਕਟਰ, ਇੱਕ ਜੇਸੀਬੀ ਤੇ ਇੱਕ ਹੋਰ ਟਰੱਕ ਦੀ ਬੈਟਰੀ ਬਾਕਸ ਦੇ ਵਿੱਚ ਬੰਦ ਹੋਣ ਦੇ ਨਾਲ ਉਹਨਾਂ ਕੋਲ ਨਹੀਂ ਖੁੱਲੀ। ਉਹਨਾਂ ਦੱਸਿਆ ਕਿ ਉਹਨਾਂ ਦਾ ਇੱਕ ਡਰਾਈਵਰ ਜੋ ਕਿ ਘਰ ਦੇ ਵਿੱਚ ਸੁੱਤਾ ਸੀ, ਹਲਕਾ ਖੜਾਕ ਸੁਣ ਕੇ ਦੋ ਵਾਰ ਉੱਠ ਕੇ ਬਾਹਰ ਆਇਆ, ਪਰ ਚੋਰ ਹਨੇਰੇ ਦਾ ਫਾਇਦਾ ਚੱਕ ਕੇ ਟਿੱਪਰ ਦੇ ਓਹਲੇ ਲੁਕ ਗਏ। ਤਾਂ ਚੋਰ ਇੱਕ ਜੁਗਾੜੂ ਰੇਹੜੇ ਤੇ ਆਏ ਸੀ, ਉਸ ਦਾ ਕਰੀਬ 1.25 ਲੱਖ ਰੁਪਏ ਦਾ ਨੁਕਸਾਨ ਕਰ ਗਏ ਨੇ।
ਜੀ, ਮੇਰਾ ਨਾਮ ਗੋਲਡੀ ਹੈ। ਮੈਂ ਭੁਕਰੇ ਪਿੰਡ ਤੋਂ ਲਾਗੇ ਕਿਲੋਮੀਟਰ ਤੇ ਮੇਰਾ ਪਿੰਡ ਹੈ, ਉੱਥੋਂ ਰਹਿਣ ਵਾਲਾ ਵਾਂ। ਔਰ ਇਹ ਮੇਰਾ ਦੋਸਤ ਹੈ ਮਾਨ, ਤੇ ਇੱਥੇ ਇਹਨਾਂ ਦਾ ਮਕਾਨ ਵੀ ਹੈ ਔਰ ਇਹਨਾਂ ਦੀ ਮਾਨ ਟਰੇਡਰ ਇਹਨਾਂ ਦੀ ਫਰਮ ਹੈ ਔਰ ਸਾਰਾ ਇਹਨਾਂ ਦਾ ਕਾਰੋਬਾਰ ਇੱਥੇ ਚੱਲਦਾ ਵਾ। ਔਰ ਰਾਤ ਕਰੀਬ ਇਹਨਾਂ ਦੱਸਿਆ ਕਿ 10-11 ਵਜੇ ਇੱਥੇ ਨਾ ਕੋਈ ਰਾਤ ਚੋਰੀ ਹੋਈ, ਇਹਨਾਂ ਦੀਆਂ ਗੱਡੀਆਂ ਖੜੀਆਂ ਨੇ, ਉਹਨਾਂ ਵਿੱਚੋਂ ਬੈਟਰੀਆਂ ਕੱਢ ਕੇ ਲੈ ਗਿਆ। ਤੇ ਵੇਖੋ, ਚੋਰਾਂ ਦੀ ਇੰਨੇ ਹੌਸਲੇ ਵਧੇ ਹੋਏ ਨੇ ਕਿ ਕੈਮਰੇ, ਸੀਸੀਟੀਵੀ ਸਭ ਕੁਝ ਲੱਗਾ ਹੋਇਆ ਔਰ ਉਹਦੇ ਵਿੱਚ ਸਾਫ਼ ਦਿਸ ਵੀ ਰਿਹਾ, ਕਿਉਂਕਿ ਚਾਰਾਂ ਗੱਡੀਆਂ ਵਿੱਚੋਂ ਦੋ ਦੋ ਬੈਟਰੀਆਂ ਨੇ ਔਰ ਚਾਰਾਂ ਗੱਡੀਆਂ ਦੋ ਦੋ ਬੈਟਰੀਆਂ ਕੱਢ ਕੇ ਆਰਾਮ ਨਾਲ ਕਿਸੇ ਚੀਜ਼ ਤੇ ਲੱਦ ਕੇ ਔਰ ਲੈ ਜਾਂਦੇ ਨੇ। ਔਰ ਉਹ ਮੇਰੇ ਦੋਸਤ ਨਾਲ ਵੀ ਗੱਲ ਹੋਈ ਆ, ਉਹਨਾਂ ਸ਼ਾਇਦ ਐਸਐਚਓ ਨੂੰ ਫੋਨ ਕੀਤਾ, ਉਹ ਚੁੱਕਿਆ ਨਹੀਂ ਉਹਨੇ। ਐਸਐਚਓ ਨੇ ਫੋਨ ਕਈ ਵਾਰੀ ਕੀਤਾ, ਕਹਿੰਦਾ ਨਹੀਂ ਚੁੱਕਦੇ ਪਏ। ਉਹਨਾਂ ਦੇ ਕਿਸੇ ਹੋਰ ਮੁਲਾਜ਼ਮ ਨਾਲ ਵੀ ਗੱਲ ਹੋਈ ਆ ਔਰ ਉਹ ਕਹਿ ਰਹੇ ਨੇ ਕੋਈ ਗੱਲ ਨਹੀਂ, ਆਪਾਂ ਆਵਾਂਗੇ, ਵੇਖਾਂਗੇ। ਮੈਂ ਤਾਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦਾ ਮੀਡੀਆ ਵਾਲੇ ਦਾ ਕਿ ਤੁਸੀਂ ਪਹੁੰਚ ਗਏ ਹੋ ਔਰ ਕੋਈ ਪ੍ਰਸ਼ਾਸਨ, ਪੁਲਿਸ ਇੱਥੇ ਨਹੀਂ ਪਹੁੰਚੀ ਔਰ ਕੋਈ ਸੀਸੀਟੀਵੀ ਨਹੀਂ ਖੰਗਾਲਿਆ ਗਿਆ ਆ ਕੇ, ਕੋਈ ਹਲੇ ਤੱਕ ਨਹੀਂ ਪਹੁੰਚਿਆ ਇੱਥੇ। ਵੇਖੋ ਜੀ, ਇਹ ਹੁਣ ਆਮ ਬੈਟਰੀ ਲੈਣ ਜਾਓ ਤੇ 12-14 ਹਜ਼ਾਰ ਤੋਂ ਬੈਟਰੀ ਨਹੀਂ ਘੱਟ ਮਿਲਦੀ। ਅੱਠ ਬੈਟਰੀਆਂ ਨੇ, ਇਹ ਤੇ ਕਰੀਬ ਇਹਨਾਂ ਦਾ ਲੱਖ ਸਵਾ ਲੱਖ ਦਾ ਨੁਕਸਾਨ ਹੋ ਗਿਆ ਹੋਏਗਾ। ਔਰ ਉਹ ਵੀ ਜਿਹੜੀਆਂ ਪਹਿਲੀਆਂ ਵੀ ਗਈਆਂ, ਹੁਣ ਨਵੇਂ ਪੈਸੇ ਖਰਚਣਗੇ, ਇਹ ਤਾਂ 2-2.5 ਲੱਖ ਥੱਲੇ ਆ ਗਏ। ਔਰ ਇੰਨੇ ਹੌਸਲੇ ਵੱਧ ਗਏ ਕਿ ਦਿਨ ਦਿਹਾੜੇ ਲੁੱਟਾਂ ਖੋਹਾਂ, ਚੋਰੀਆਂ, ਸ਼ਰੇਆਮ ਸੀਸੀਟੀਵੀ ਕੈਮਰੇ ਲੱਗੇ ਨੇ। ਔਰ ਇਹ ਬਾਈਪਾਸ ਵੀ ਵੇਖੋ ਕਿੱਦਾਂ ਚੱਲਦਾ, ਦਿਨ ਰਾਤ ਚੱਲਦਾ ਰਹਿੰਦਾ। ਔਰ ਕਿਸੇ ਨੇ ਬੈਟਰੀਆਂ ਕਿੰਨਾ ਟਾਈਮ ਲਾਇਆ ਖੋਲ੍ਹਦਿਆਂ, ਕਿੱਦਾਂ ਖੜੀਆਂ ਨੇ। ਪਰ ਇਹ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ? ਸਭ ਤੋਂ ਵੱਡੀ ਨਲਾਇਕੀ ਤੇ ਪ੍ਰਸ਼ਾਸਨ ਦੀ ਹੈ। ਵੇਖੋ ਜੀ, ਇਹ ਕਹਾਵਤਾਂ ਤੇ ਬਿਲਕੁਲ ਸਹੀ ਨੇ। ਤੁਸੀਂ ਵੇਖਦੇ ਹੋਵੋਗੇ ਕਿ ਪ੍ਰਸ਼ਾਸਨ ਦਾ ਤੇ ਆਪਣੇ ਆਪ ਨੂੰ ਬਸ ਲੱਗੇ ਹੋਏ ਕਵਰ ਕਰਨ, ਥਾਣੇ ਦੀਆਂ ਕੰਧਾਂ ਉੱਚੀਆਂ ਕਰ ਲਓ। ਦੱਸੋ, ਇਹਨਾਂ ਥਾਣਿਆਂ ਦੀ ਕੰਧਾਂ ਉੱਚੀਆਂ ਕਰ ਲਈਆਂ, ਪਰ ਲੋਕ ਕੀ ਕਰਨ? ਕਿੱਥੇ ਇਹਨਾਂ ਦਾ ਪ੍ਰਸ਼ਾਸਨ ਹੈ? ਕਿੱਥੇ? ਕੋਈ ਰਾਤ ਕਿਤੇ ਗਸ਼ਤ ਨਹੀਂ ਹੋ ਰਹੀ, ਕੁਛ ਨਹੀਂ ਕਰ। ਸਾਡਾ ਵੀ ਸੜਕ ਤੇ ਘਰ ਹੈ, ਕੋਈ ਰਾਤ ਨਹੀਂ ਦਿਖਦਾ, ਦਿਨ ਦਿਹਾੜੇ ਰਾਤ ਹੁਣ ਲੁੱਟਾਂ ਖੋਹਾਂ ਹੋ ਰਹੀਆਂ ਨੇ। ਬਿਲਕੁਲ ਪ੍ਰਸ਼ਾਸਨ ਤੇ ਬਿਲਕੁਲ ਕੁੰਭਕਰਨੀ ਨੀਂਦ ਸੁੱਤਾ ਪਿਆ ਜੀ। ਸਭ ਤੋਂ ਪਹਿਲਾਂ ਤੇ ਇੱਥੇ ਕਿਸੇ ਨੂੰ ਆ ਕੇ ਕੋਈ ਸੀਸੀਟੀਵੀ ਫੁਟੇਜ ਵੇਖਣੀ ਚਾਹੀਦੀ ਹੈ ਕਿਉਂਕਿ ਪੁਲਿਸ ਕੋਲ ਤੇ ਬਹੁਤ ਜ਼ਿਆਦਾ ਤਕਨੀਕਾਂ ਨੇ, ਜਿਹੜਾ ਪਤਾ ਵੀ ਵੇਖ ਲੱਗ ਵੀ ਸਕਦਾ ਹੈ, ਕਿਉਂਕਿ ਸ਼ਰੇਆਮ ਮੈਂ ਵੀ ਸੀਸੀਟੀਵੀ ਵੇਖੀ ਹੈ ਔਰ ਸ਼ਰੇਆਮ ਉਹ ਬੰਦਾ ਦਿਖਾਈ ਦੇ ਰਿਹਾ, ਪਰ ਜਦੋਂ ਇੱਥੇ ਫਿਲਹਾਲ ਕੋਈ ਪਹੁੰਚਿਆ ਹੀ ਨਹੀਂ। ਪਰ ਇਹ ਤੋਂ ਵੱਡੀ ਗੱਲ ਕਿੱਡੀ ਕੁ ਮਾੜੀ ਗੱਲ ਆ ਕਿ ਕਮ ਸੇ ਕਮ ਤੁਸੀਂ ਆ ਕੇ, ਜੇ ਉਹ ਘਰ ਨਹੀਂ, ਲੇਡੀਜ਼ ਇਕੱਲੇ ਘਰ ਸਨ, ਉਹਨਾਂ ਦੇ ਫਾਦਰ ਸਾਹਿਬ ਘਰ ਹਨ, ਤੁਸੀਂ ਆਓ, ਕੋਈ ਵੇਖੋ, ਆ ਕੇ ਵੇਖੋ। ਹਾਲੇ ਤੇ ਬੈਟਰੀਆਂ ਕੱਢੀਆਂ, ਜੇ ਉਹ ਲੇਡੀਜ਼ ਇਕੱਲੇ ਘਰ ਨੇ, ਕੋਈ ਹੋਰ ਵੀ ਵਾਰਦਾਤ ਹੋ ਸਕਦੀ, ਫਿਰ ਪੁਲਿਸ ਨੇ ਆ ਜਾਣਾ ਸੀ। ਜੇ ਕਿਸੇ ਦਾ ਨੁਕਸਾਨ ਹੋਏ ਫਿਰ ਆ ਜਾਂਦੇ ਨੇ, ਤੇ ਇਦਾਂ ਤੇ ਹਾਲੇ ਬੈਟਰੀਆਂ ਕੱਢੀਆਂ ਨੇ। ਪਰ ਸਭ ਤੋਂ ਵੱਡੀ ਨਲਾਇਕੀ ਪੁਲਿਸ ਮੁਲਾਜ਼ਮ ਦੀ ਹੈ ਜੀ। ਬੇਨਤੀ ਕਰਨਾ ਪ੍ਰਸ਼ਾਸਨ ਨੂੰ ਵੀ ਇਹ ਸੜਕ ਤੇ ਘਰ ਹੈ, ਤੁਸੀਂ ਉਹਨਾਂ ਦੇ ਆਓ, ਤੁਸੀਂ ਚੈੱਕ ਕਰੋ, ਤੁਸੀਂ ਸੀਸੀਟੀਵੀ ਵੇਖੋ, ਬਾਕੀ ਜੋ ਤੁਹਾਡੀ ਕਾਰਵਾਈ ਬਣਦੀ ਹੈ ਕਰੋ, ਪਰ ਆਉਣਾ ਤੇ ਕਿਸੇ ਦੇ ਘਰ ਫਰਜ਼ ਬਣਦਾ। ਇੱਥੇ ਹਾਲੇ ਕਿੰਨਾ ਕੀ ਟਾਈਮ ਹੋ ਗਿਆ, 10, 10:30 ਹੋ ਗਏ ਨੇ, ਇਹ ਰਾਤ 10, 11 ਵਜੇ ਦੀ ਚੋਰੀ ਹੈ, ਹਾਲੇ ਤੱਕ ਕੋਈ ਆਇਆ ਕੋਈ ਨਹੀਂ। ਔਰ ਮੈਨੂੰ ਫੋਨ ਕੀਤਾ, ਮੈਂ ਪਹੁੰਚ ਗਿਆ। ਤੁਸੀਂ ਮੀਡੀਆ ਕਰਮਚਾਰੀ ਵੇਖੋ, ਤੁਹਾਡਾ ਧੰਨਵਾਦ ਜਿਹੜਾ ਤੁਸੀਂ ਪਹੁੰਚੇ ਹੋ, ਪਰ ਇੱਥੇ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ ਜੀ। ਤਾਂ ਮੈਂ ਪ੍ਰਸ਼ਾਸਨ ਨੂੰ ਕਿ ਇਦਾਂ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ ਨੇ, ਤੁਸੀਂ ਸਾਰਾ ਤਾਮਾ ਜਾਮਾ ਇਲੈਕਸ਼ਨਾਂ ਵਿੱਚ ਲਾਇਆ ਹੋਇਆ ਵਾ, ਪਰ ਜਿਹਦਾ ਉੱਧਰ ਲਾਇਆ ਵਾ, ਇੱਧਰ ਚੋਰ ਬਿਲਕੁਲ ਚੁਸਤ ਹੋਏ ਨੇ ਕਿ ਕੋਈ ਗੱਲ ਨਹੀਂ, ਪੁਲਿਸ ਤੇ ਪ੍ਰਸ਼ਾਸਨ ਤੇ ਸਾਰਾ ਇਲੈਕਸ਼ਨਾਂ 'ਚ ਲੱਗਾ ਹੋਇਆ। ਸੋ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ, ਕਾਰਵਾਈ ਕਰੋ, ਤੁਸੀਂ ਆ ਕੇ ਵੇਖੋ, ਇਹਨਾਂ ਦੇ ਚੈੱਕ ਕਰੋ ਸੀਸੀਟੀਵੀ, ਤੁਸੀਂ ਕੋਈ ਉਹਨਾਂ ਦੇ ਹੌਸਲਾ ਤੇ ਹੋਏ ਕਿ ਇੱਕੋ ਆਦਮੀ ਆਪ ਘਰ ਨਹੀਂ, ਲੇਡੀਜ਼ ਇਕੱਲੇ ਘਰ ਨੇ ਔਰ ਇੱਥੇ ਹਾਲੇ ਤੱਕ ਕੋਈ ਪੁਲਿਸ ਕਰਮਚਾਰੀ ਨਹੀਂ ਪਹੁੰਚਿਆ।